ਅੱਜ ਅਸੀਂ ਉਸ ਦੌਰ ਵਿੱਚ ਜੀ ਰਹੇ ਹਾਂ, ਜਿੱਥੇ ਭੋਲੇਪਣ ਅਤੇ ਸ਼ਰਾਫ਼ਤ ਨੂੰ ਬੇਵਕੂਫ਼ੀ ਸਮਝਿਆ ਜਾਂਦਾ ਹੈ, ਜਦਕਿ ਚਤੁਰਾਈ ਅਤੇ ਬੇਈਮਾਨੀ ਨੂੰ ਅਕਲਮੰਦੀ। ਲੋਕ ਸਾਡੇ ਅੰਦਰ ਛੁਪੇ ਦੁੱਖ-ਤਕਲੀਫ਼ਾਂ ਨੂੰ ਨਹੀਂ ਸਮਝਦੇ, ਬਲਕਿ ਸਾਡੀਆਂ ਕਮਜ਼ੋਰੀਆਂ ਅਤੇ ਮਜਬੂਰੀਆਂ ਨੂੰ ਤਲਾਸ਼ਦੇ ਹਨ, ਤਾਂ ਜੋ ਸਹੀ ਵਕਤ ਆਉਣ 'ਤੇ ਆਪਣੀ ਚਤੁਰਾਈ ਨਾਲ ਸਾਨੂੰ ਰੱਜ ਕੇ ਲੁੱਟ ਸਕਣ।
ਰਹਿ ਜਾਏਗਾ।